ਸਤਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਰਾਣੀ ਝਾਲਾ ਕੌਰ ਦੀ ਸਾਖੀ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਭੋਜਨ ਪਾਓ ਚਾਉ ਅਲੱਲਿਆ, ਗੁਰਮੁਖ ਸੱਚ ਅਲਾਓ ਭਲੀ ਹੂੰ ਭੱਲਿਆ। ਗੁਰਮੁਖ ਸੱਦੇ ਜਾਨ ਆਵਨ ਕੱਲਿਆ। ਮਾਝੇ ਦੇ ਪਿੰਡ ਸਰਹਾਲੀ ਵਿੱਚ ਕੇਸਰੂ ਮੱਲ ਰਹਿੰਦਾ ਸੀ। ਆਪ ਨੂੰ ਚਾਰ ਹਜ਼ਾਰੀ ਵੀ ਆਖਿਆ ਜਾਂਦਾ ਸੀ। ਕੇਸਰੂ ਮੱਲ ਅਜੇ ਜਵਾਨ ਉਮਰ ਵਿੱਚ ਹੀ ਸੀ ਕਿ ਇਹ ਸਖੀ ਸਰਵਰ ਦਾ ਚੇਲਾ ਬਣ ਗਿਆ, ਜਿਵੇਂ ਇਸ ਦੇ ਬਜ਼ੁਰਗ ਸਖੀ ਸਰਵਰ ਦੇ ਚੇਲੇ ਸਨ। ਇਸ ਦੀ ਘਰ ਵਾਲੀ ਦਾ ਨਾਂ ਝਾਲਾਂ ਦੇਵੀ ਸੀ। ਕੁਦਰਤ ਦੇ ਰੰਗ ਸਮੇਂ ਦੇ ਚੱਕਰ ਨਾਲ ਇਹ ਗੁਰੂ ਜੀ ਦੇ ਸਤਸੰਗੀਆਂ ਨਾਲ ਉੱਠਣ ਬੈਠਣ ਲੱਗਾ। ਆਖਰ ਇੱਕ ਦਿਨ ਐਸਾ ਆਇਆ ਕਿ ਭਾਈ ਕੇਸਰੂ ਮੱਲ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਪਹੁੰਚ ਗਏ। ਗੁਰੂ ਜੀ ਕੋਲੋਂ ਅੰਮ੍ਰਿਤ ਛਕ ਕੇ ਸਿੰਘ ਸਜ ਗਏ। ਕੇਸਰੂ ਮੱਲ ਦਾ ਨਾਮ ਮੱਲ ਸਿੰਘ ਰੱਖਿਆ ਗਿਆ ਤੇ ਉਸ ਦੀ ਪਤਨੀ ਦਾ ਨਾਮ ਝਾਲਾਂ ਕੌਰ। ਝਾਲਾਂ ਕੌਰ ਬੜੀ ਧਰਮਨ ਤੇ ਪਤੀਬਰਤਾ ਇਸਤਰੀ ਸੀ। ਇਹ ਗੁਰੂ ਘਰ ਦੀ ਸੇਵਾ ਕਰਨ ਲੱਗੀ। ਭਗਤੀ ਭਾਵ ਬਹੁਤ ਹਿਰਦੇ ਵਿੱਚ ਉਤਪੰਨ ਹੋ ਗਿਆ। ਰਾਤ ਦਿਨੇ ਵਾਹਿਗੁਰੂ ਸਿਮਰਨ ਵਿੱਚ ਗੁਜ਼ਾਰਨ ਲੱਗੀ। ਜਦੋਂ ਭਗਤੀ ਆਈ ਤਾਂ ਸਿਦਕ ਆਪਣੇ ਆਪ ਹੀ ਆ ਗਿਆ। ਸਿਦਕ ਦੀ ਪੁਤਲੀ ਬਣ ਗਈ। ਜੀਵਨ ਜਨਮ ਮਰਨ ਤੋਂ ਪਰੇ ਹੋ ਗਿਆ। ਮੌਤ ਦਾ ਭੈ ਉਤਰ ਗਿਆ। ਇਸ ਨੂੰ ਸਮਝ ਆ ਗਈ ਕਿ ਮਨੁੱਖ ਜਨਮ ਦਾ ਮਰਨਾ ਉਸ ਦੇ ਭਾਣੇ ਅੰਦਰ ਹੈ। ਗੁਰ ਇਤਿਹਾਸ ਸੁਣ ਸੁਣ ਕੇ ਇਹ ਵੀ ਵਿਚਾਰ ਪੱਕਾ ਹੋ ਗਿਆ ਕਿ ਜੋ ਦੇਸ਼ ਤੇ ਧਰਮ ਬਦਲੇ ਸ਼ਹੀਦ ਹੁੰਦੇ ਹਨ, ਉਹਨਾਂ ਦਾ ਵਾਸਾ ਸਵਰਗਾਂ ਵਿੱਚ ਹੁੰਦਾ ਹੈ। ਉਹ ਸਵਰਗਾਂ ਦੇ ਵਾਸੀ ਵਾਹਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਇਸੇ ਹੌਸਲੇ ਨੇ ਹੀ ਉਸ ਦੇ ਆਪਣੇ ਪਤੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਵਿੱਚ ਭਰਤੀ ਕਰਾ ਦਿੱਤਾ ਸੀ ਤੇ ਆਪ ਗੁਰੂ ਕੇ ਲੰਗਰ ਵਿੱਚ ਸੇਵਾ ਕਰਿਆ ਕਰਦੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਹਾੜੀ ਰਾਜਿਆਂ ਨਾਲ ਜੰਗ ਹੋ ਪਿਆ। ਉਸ ਜੰਗ ਦੇ ਵਿੱਚ ਭਾਈ ਮੱਲ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ।
ਝਾਲਾ ਕੌਰ ਨੂੰ ਜਦੋਂ ਪਤੀ ਦੇ ਸ਼ਹੀਦ ਹੋਣ ਦੀ ਖ਼ਬਰ ਮਿਲੀ ਤਾਂ ਉਹ ਘਾਬਰੀ ਨਹੀਂ, ਸਿਦਕ ਵਿੱਚ ਰਹੀ। ਹਾਂ, ਪਿਆਰ ਦੇ ਕਾਰਨ ਉਸ ਦੇ ਨੈਣਾਂ ਵਿੱਚੋਂ ਹੰਝੂ ਜ਼ਰੂਰ ਕਿਰੇ। ਉਹ ਇਸ ਕਰਕੇ ਕਿ ਹੁਣ ਪਤੀ ਦੇ ਦਰਸ਼ਨ ਪ੍ਰਤੱਖ ਨਹੀਂ ਹੋਇਆ ਕਰਨਗੇ, ਚਰਨ ਸੇਵਾ ਨਹੀਂ ਕਰ ਸਕੇਗੀ। ਸ਼ਹੀਦੀ ਪਾ ਕੇ ਅਮਰ ਜੀਵਨ ਹਾਸਲ ਕਰ ਚੁੱਕੇ ਹਨ। ਇਸ ਗੱਲ ਦੀ ਉਸ ਨੂੰ ਬੇਅੰਤ ਖੁਸ਼ੀ ਸੀ। ਗਲ ਵਿੱਚ ਪੱਲੂ ਪਾ ਕੇ ਉਸ ਨੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਮੇਰੇ ਪਤੀ ਦਾ ਸਵਰਗਾਂ ਵਿੱਚ ਵਾਸਾ ਹੋਵੇ। ਕੁਝ ਚਿਰ ਸ੍ਰੀ ਅਨੰਦਪੁਰ ਰਹਿਣ ਪਿੱਛੋਂ ਆਪਣੇ ਪੁੱਤਰ ਵਿਜੇ ਸਿੰਘ ਨੂੰ ਨਾਲ ਲੈ ਕੇ ਆਪਣੇ ਪਿੰਡ ਸਰਹਾਲੀ ਆ ਗਈ। ਖੁਰਾਕਾਂ ਖਵਾ ਖਵਾ ਕੇ ਪੁੱਤਰ ਨੂੰ ਪਾਲਿਆ ਤੇ ਜਵਾਨ ਕੀਤਾ। ਆਪਣੇ ਪਿਤਾ ਵਾਂਗ ਪੁੱਤਰ ਵੀ ਬਹੁਤ ਲਾਇਕ ਹੋਣਹਾਰ ਨਿਕਲਿਆ। ਤਲਵਾਰ ਦਾ ਧਨੀ ਤੇ ਚੰਗਾ ਘੋੜ ਸਵਾਰ ਬਣਿਆ। ਗੁਰੂ ਗੋਬਿੰਦ ਸਿੰਘ ਜੀ ਜਦੋਂ ਦੇਖਿਆ ਕਿ ਪਹਾੜੀ ਰਾਜੇ ਤੇ ਮੁਗਲ ਹਕੂਮਤ ਉਹਨਾਂ ਨਾਲ ਟੱਕਰ ਲੈਣਾ ਚਾਹੁੰਦੀ ਹੈ, ਤਾਂ ਗੁਰੂ ਜੀ ਨੇ ਹੁਕਮਨਾਮੇ ਭੇਜ ਕੇ ਸਾਰੇ ਸਿੰਘ ਸ੍ਰੀ ਅਨੰਦਪੁਰ ਸਾਹਿਬ ਬੁਲਾਏ। ਗੁਰੂ ਜੀ ਦਾ ਹੁਕਮ ਸੀ ਕਿ ਜੋ ਸਿੰਘ ਪੜ੍ਹੇ ਜਾਂ ਸੁਣੇ, ਉਹ ਸਭ ਕੰਮ ਛੱਡ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਆਪਣੇ ਨਾਲ ਚੰਗੇ ਹਥਿਆਰ ਤੇ ਵਧੀਆ ਘੋੜਾ ਜ਼ਰੂਰ ਲਈ ਆਵੇ। ਜਦੋਂ ਇਹ ਹੁਕਮਨਾਮਾ ਸਰਹਾਲੀ ਪੁੱਜਾ ਤਾਂ ਵਿਜੇ ਸਿੰਘ ਹੁਕਮਨਾਮਾ ਨੂੰ ਸੁਣਦੇ ਸਾਰ ਤਿਆਰ ਹੋ ਪਿਆ। ਉਸ ਨੇ ਮਾਤਾ ਕੋਲ ਪੁੱਜ ਕੇ ਜਾਣ ਵਾਸਤੇ ਆਗਿਆ ਮੰਗੀ। ਮਾਤਾ ਝਾਲਾ ਕੌਰ ਨੇ ਖੁਸ਼ ਹੋ ਕੇ ਸਿਰ ਤੇ ਪਿਆਰ ਦਿੱਤਾ ਤੇ ਸੌ ਸ਼ਗਨ ਕਰਕੇ ਪੁੱਤਰ ਨੂੰ ਸ੍ਰੀ ਅਨੰਦਪੁਰ ਵੱਲ ਤੋਰਿਆ। ਆਪ ਝਾਲਾ ਕੌਰ ਵਾਹਿਗੁਰੂ ਦੇ ਗੁਰੂ ਜੀ ਦੇ ਅੱਗੇ ਅਰਦਾਸ ਬੇਨਤੀਆਂ ਕਰਨ ਲੱਗੀ ਕਿ ਉਸ ਦਾ ਪੁੱਤਰ ਜਾਂ ਤਾਂ ਜੰਗ ਵਿੱਚ ਫਤਿਹ ਹਾਸਲ ਕਰਕੇ ਮੁੜੇ ਜਾਂ ਸ਼ਹੀਦੀ ਪ੍ਰਾਪਤ ਕਰਕੇ। ਉਹ ਕਿਤੇ ਪਿੱਠ ਦਿਖਾ ਕੇ ਡਰਦਾ ਪਿੱਛੇ ਨਾ ਮੁੜ ਆਵੇ। ਉਹ ਆਪਣੇ ਪਤੀ ਵਾਂਗ ਪੁੱਤਰ ਨੂੰ ਵੀ ਬਹਾਦਰ ਤੇ ਨੇਕ ਬੰਦਾ ਬਣਿਆ ਹੋਇਆ ਦੇਖਣਾ ਚਾਹੁੰਦੀ ਸੀ। ਵਿਜੇ ਸਿੰਘ ਨੂੰ ਗਿਆਂ ਚੋਖਾ ਸਮਾਂ ਹੋ ਗਿਆ ਸੀ। ਇੱਕ ਦਿਨ ਅਚਾਨਕ ਝਾਲਾ ਕੌਰ ਉਦਾਸ ਹੋ ਗਈ। ਇੱਕ ਕਵੀ ਲਿਖਦਾ ਹੈ, ਬੈਠੀ ਵਿੱਚ ਸਹੇਲੀਆਂ ਲਾਏ ਤਰਿੰਜਣ, ਝਾਲਾਂ ਕੌਰ ਇਹ ਬਚਨ ਅਲਾਵਦੀ ਹੈ। ਮੇਰਾ ਉਛਲਦਾ ਅੱਜ ਕਲੇਜੜਾ ਏ, ਮੇਰੀ ਜਿੰਦ ਮੈਨੂੰ ਛੱਡੀ ਜਾਵਦੀ ਹੈ। ਗਮ ਸੋਚ ਦੇ ਪਏ ਹਨ ਆਨ ਘੇਰੇ, ਚਿੰਤਾ ਚਿਖਾ ਦੇ ਵਾਂਗ ਜਲਾਵਦੀ ਹੈ। ਅੜੀਓ ਅੱਖੀਆਂ ਅੱਗੇ ਗੁਬਾਰ ਆਇਆ, ਮੇਰੀ ਹੋਸ਼ ਵੇਖੋ ਉੱਡੀ ਜਾਵਦੀ ਹੈ। ਰਾਣੀ ਝਾਲਾਂ ਕੌਰ ਦੇ ਇਹ ਬਚਨ ਸੁਣ ਕੇ ਉਸ ਦੀਆਂ ਸਹੇਲੀਆਂ ਬਹੁਤ ਹੈਰਾਨ ਹੋਈਆਂ। ਉਹ ਝਾਲਾਂ ਕੌਰ ਦੇ ਕੋਲ ਆ ਇਕੱਠੀਆਂ ਹੋਈਆਂ। ਉਹਨਾਂ ਵਿੱਚ ਰਾਣੀ ਪ੍ਰਤਾਪੀ ਤੇ ਬਿਸ਼ਨੋ ਸਿਆਣੀਆਂ ਤੇ ਸੁੰਘੜ ਇਸਤਰੀਆਂ ਸਨ। ਬਿਸ਼ਨੀ ਝਾਲਾਂ ਕੌਰ ਦੇ ਚਿਹਰੇ ਉੱਤੇ ਉਦਾਸੀ ਦੇ ਨਿਸ਼ਾਨ ਦੇਖ ਕੇ ਆਖਣ ਲੱਗੀ, ਹੇ ਰਾਣੀ, ਇਹ ਦੱਸ ਅੱਜ ਤੇਰੇ ਦਿਲ ਨੂੰ ਕੀ ਹੋ ਰਿਹਾ ਹੈ? ਕੀ ਕੋਈ ਮਾੜੀ ਖਬਰ ਕਿਤਿਓਂ ਆਈ ਹੈ? ਤੂੰ ਤਾਂ ਉਦਾਸ ਨਹੀਂ ਸੀ ਹੋਣ ਵਾਲੀ, ਤੇਰੀ ਉਦਾਸੀ ਦਾ ਕੀ ਕਾਰਨ ਹੈ? ਤੇਰੇ ਅਤੇ ਤੇਰੇ ਪਤੀ ਦੇ ਸਿਰ ਬਹੁਤ ਵੱਡੀਆਂ ਮੁਸੀਬਤਾਂ ਆਉਂਦੀਆਂ ਰਹੀਆਂ ਹਨ। ਪਤੀ ਦੇਵਤਾ ਸ਼ਹੀਦ ਹੋ ਗਏ, ਪਰ ਤੂੰ ਘਬਰਾਈ ਨਾ। ਅੱਜ ਕੀ ਵਜ੍ਹਾ ਹੈ ਜੋ ਤੈਨੂੰ ਡੋਬੂ ਪੈਣ ਲੱਗ ਪਏ ਹਨ? ਦਿਲ ਦੀ ਗੱਲ ਖੋਲ੍ਹ ਕੇ ਦੱਸ। ਆਖਦੇ ਨੇ ਜੇ ਦਿਲ ਖੋਲ੍ਹ ਕੇ ਗੱਲ ਕੀਤੀ ਜਾਵੇ ਤਾਂ ਦੁੱਖ ਹੌਲੇ ਹੋ ਜਾਂਦੇ ਹਨ। ਝਾਲਾਂ ਕੌਰ ਕਹਿਣ ਲੱਗੀ, ਹੇ ਪਿਆਰੀ ਸਖੀ, ਤੇਰੇ ਕੋਲੋਂ ਕਿਸੇ ਗੱਲ ਦਾ ਲੁਕਾ ਨਹੀਂ ਹੋ ਸਕਦਾ। ਅੱਜ ਮੇਰੇ ਦਿਲ ਨੂੰ ਡੋਬ ਪੈ ਰਹੇ ਹਨ, ਮੇਰਾ ਰੰਗ ਉੱਡਦਾ ਜਾਂਦਾ ਹੈ। ਇਹ ਗੱਲ ਸੱਚੀ ਹੈ, ਮੇਰੇ ਦੁਖੀ ਹੋਣ ਦਾ ਕਾਰਨ ਇਹ ਹੈ ਕਿ ਮੈਨੂੰ ਅੱਜ ਸ੍ਰੀ ਅਨੰਦਪੁਰ ਦੀਆਂ ਜੋ ਖਬਰਾਂ ਮਿਲਦੀਆਂ ਹਨ ਉਹ ਚੰਗੀਆਂ ਨਹੀਂ ਹਨ। ਮੈਂ ਸੁਣਿਆ ਹੈ ਸੀ ਕਿ ਅਨੰਦਪੁਰ ਦੇ ਚੌਗਿਰਦੇ ਦੁਸ਼ਮਣਾਂ ਨੇ ਘੇਰਾ ਪਾ ਲਿਆ ਹੈ। ਮੁਗਲ ਸੈਨਾ ਦੇ ਨਾਲ ਚੰਦਰੇ ਤੇ ਦੇਸ਼ ਧਰੋਹੀ ਹਿੰਦੂ ਰਾਜੇ ਵੀ ਮਿਲ ਗਏ ਹਨ। ਉਹ ਪਾਪੀ ਵੀ ਗੁਰੂ ਜੀ ਨਾਲ ਲੜਨ ਵਾਸਤੇ ਆ ਗਏ ਹਨ। ਉਹ ਗੁਰੂ ਜੋ ਹਿੰਦੂਆਂ ਦੀ ਇੱਜ਼ਤ ਤੇ ਆਜ਼ਾਦੀ ਵਾਸਤੇ ਲੜ ਰਿਹਾ ਹੈ, ਜਿਸ ਦੇ ਪਿਤਾ ਨੇ ਦੁਖੀ ਹਿੰਦੂਆਂ ਵਾਸਤੇ ਆਪਣਾ ਸੀਸ ਭੇਟ ਕਰ ਦਿੱਤਾ। ਦੁਸ਼ਮਣ ਦੀ ਸੈਨਾ ਬਹੁਤ ਗਿਣਤੀ ਵਿੱਚ ਹੈ, ਚਾਰ ਚੁਫੇਰੇ ਘੇਰਾ ਹੈ, ਆਵਾਜਾਈ ਰੋਕ ਦਿੱਤੀ ਗਈ ਹੈ, ਕੋਈ ਚੀਜ਼ ਬਾਹਰੋਂ ਅੰਦਰ ਨਹੀਂ ਜਾਂਦੀ। ਗੁਰੂ ਜੀ ਦੇ ਸਾਰੇ ਸਿੰਘ ਕਿਲ੍ਹੇ ਅੰਦਰ ਹਨ। ਅੰਨ ਦੀ ਕਮੀ ਹੋ ਗਈ ਹੈ, ਬਾਹਰੋਂ ਸੰਗਤਾਂ ਸਹਾਇਤਾ ਨਹੀਂ ਕਰ ਸਕਦੀਆਂ। ਸਾਰੇ ਰਾਹ ਤੇ ਪੱਤਣ ਰੋਕ ਦਿੱਤੇ ਗਏ ਹਨ।
ਇਸ ਹਾਲਤ ਵਿੱਚ ਕਈ ਕੱਚੇ ਤੇ ਸਿਦਕਹੀਣ ਸਿੱਖ ਗੁਰੂ ਜੀ ਨੂੰ ਛੱਡ ਕੇ ਨੱਸੇ ਆ ਰਹੇ ਹਨ। ਭੁੱਖ ਤੇ ਮੌਤ ਦਾ ਮੁਕਾਬਲਾ ਨਹੀਂ ਕਰ ਰਹੇ। ਪਿਆਰੇ ਗੁਰੂ ਨੂੰ ਬੇਦਾਵਾ ਲਿਖ ਕੇ ਦੇਈ ਜਾ ਰਹੇ ਹਨ। ਕਈ ਭਗੌੜੇ ਤੇ ਬੇਈਮਾਨ ਸਿੱਖ ਆਏ ਹਨ। ਉਹਨਾਂ ਕੋਲੋਂ ਮੈਂ ਸੁਣਿਆ ਹੈ, ਹੇ ਸਖੀ, ਮੈਨੂੰ ਚਿੰਤਾ ਇਸ ਗੱਲ ਦੀ ਹੈ ਕਿ ਕਿਤੇ ਮੌਤ ਭੁੱਖ ਕੋਲੋਂ ਡਰ ਕੇ ਮੇਰਾ ਲਾਲ ਵੀ ਗੁਰੂ ਪਾਸੋਂ ਬੇਮੁਖ ਨਾ ਹੋ ਜਾਵੇ। ਇਸੇ ਗੱਲ ਦੀ ਚਿੰਤਾ ਹੈ। ਗੁਰੂ ਕੋਲੋਂ ਬੇਮੁਖ ਹੋਣ ਨਾਲੋਂ ਮਰਨਾ ਚੰਗਾ ਹੈ। ਇੱਕ ਦਿਨ ਸਭ ਨੇ ਮਰਨਾ ਹੈ, ਇਸੇ ਗੱਲ ਦੀ ਚਿੰਤਾ ਹੈ। ਇਸੇ ਵਿਚਾਰ ਨਾਲ ਮੈਨੂੰ ਡੋਬ ਪੈ ਰਹੇ ਹਨ। ਪੁੱਤਰ ਵੱਲੋਂ ਚੰਗੀ ਖਬਰ ਆਉਣੀ ਚਾਹੀਦੀ ਹੈ। ਬਿਸ਼ਨੀ ਕਹਿਣ ਲੱਗੀ, ਹੇ ਰਾਣੀ, ਕੋਈ ਫਿਕਰ ਨਾ ਕਰ, ਵਾਹਿਗੁਰੂ ਦਾ ਸਿਮਰਨ ਕਰ, ਤੇਰਾ ਲਾਲ ਕਦੀ ਵੀ ਗੁਰੂ ਨੂੰ ਛੱਡ ਕੇ ਨਹੀਂ ਆਵੇਗਾ। ਉਹ ਪੁਰਜਾ ਪੁਰਜਾ ਕੱਟ ਮਰੇਗਾ। ਉਹ ਆਪਣੇ ਪਿਤਾ ਵਾਂਗ ਸ਼ਹੀਦਾਂ ਵਿੱਚ ਨਾਮ ਲਿਖਵਾਵੇਗਾ। ਡਰ ਨਾ, ਮੈਨੂੰ ਪੂਰਨ ਭਰੋਸਾ ਹੈ, ਛੇਤੀ ਹੀ ਖਬਰ ਚੰਗੀ ਮਿਲੇਗੀ। ਰਾਣੀ ਝਾਲਾ ਕੌਰ ਕਹਿਣ ਲੱਗੀ, ਮੈਂ ਵੀ ਇਹੋ ਆਸ ਕਰਦੀ ਹਾਂ, ਵਾਹਿਗੁਰੂ ਮੇਰੇ ਲਾਲ ਨੂੰ ਹੌਸਲਾ, ਦਲੇਰੀ, ਗੁਰੂ ਤੋਂ ਆਪਾ ਵਾਰਨ ਦਾ ਹਠ ਬਖਸ਼ੇ। ਮੈਂ ਪਰਮਾਤਮਾ ਕੋਲ ਕੁਝ ਦੱਸਣ ਜੋਗੀ ਰਹਾਂ। ਉਹ ਕਿੰਨਾ ਚੰਗਾ ਹੈ ਪਰਮਾਤਮਾ, ਗੁਰੂ ਜਿਸ ਨੇ ਅਸਾਂ ਨੂੰ ਨੇਕ ਰਾਹ ਪਾਇਆ ਹੈ। ਮੇਰੇ ਪਤੀ ਦੀ ਰੂਹ ਵੀ ਇਹੋ ਹੀ ਪੁਕਾਰ ਕਰ ਰਹੀ ਹੋਵੇਗੀ। ਉਹ ਵੀ ਅਜੇ ਸ੍ਰੀ ਅਨੰਦਪੁਰ ਦੇ ਚੌਗਿਰਦੇ ਚੱਕਰ ਕੱਟ ਰਹੀ ਹੈ ਹੋਵੇਗੀ, ਆਪਣੇ ਬੇਟੇ ਨੂੰ ਹੌਸਲਾ ਦਿੰਦੀ ਹੋਵੇਗੀ। ਇਹ ਵੀ ਖਿਆਲ ਆਉਂਦਾ ਹੈ ਕਿ ਦੁਸ਼ਮਣ ਦੁਸ਼ਮਣ ਨੇ ਇਹ ਕੀ ਕੀਤਾ? ਚੰਗੇ ਗੁਰੂ ਜੀਵਨ ਦਾਤੇ, ਸ਼ਾਂਤੀ ਦੇ ਪ੍ਰੇਮੀ, ਵਤਨ ਦੇ ਹਮਦਰਦ ਨੂੰ ਤੰਗ ਕਰ ਰਹੇ ਹਨ। ਪੂਰੀ ਆਨੰਦ ਉੱਜੜ ਜਾਏਗੀ, ਗੁਰੂ ਜੀ ਕਿਧਰੇ ਚਲੇ ਜਾਣਗੇ। ਬਿਸ਼ਨੀ ਕਹਿਣ ਲੱਗੀ, ਇਹ ਭਾਣਾ ਹੈ, ਪਰਮਾਤਮਾ ਦਾ ਭਾਣਾ, ਜਿਵੇਂ ਜਿਵੇਂ ਲੇਖ ਲਿਖੇ ਹਨ ਤਿਵੇਂ ਹੋਵੇਗਾ। ਗੁਰੂ ਜੀ ਨੂੰ ਤੱਤੀ ਵਾ ਨਹੀਂ ਲੱਗੇਗੀ। ਸਿੱਖ ਵਧਣਗੇ, ਸਿੱਖਾਂ ਦਾ ਰਾਖਾ ਆਪ ਅਕਾਲ ਪੁਰਖ ਹੈ।
ਇਉਂ ਬਿਸ਼ਨੀ ਤੇ ਹੋਰ ਇਸਤਰੀਆਂ ਨੇ ਰਾਣੀ ਝਾਲਾਂ ਕੌਰ ਨੂੰ ਧੀਰਜ ਦਿੱਤੀ ਕਿ ਉਹ ਇਹ ਖਿਆਲ ਦਿਲੋਂ ਕੱਢ ਦੇਵੇ ਕਿ ਉਸ ਦਾ ਪੁੱਤਰ ਗੁਰੂ ਜੀ ਨੂੰ ਛੱਡ ਕੇ ਮੌਤ ਤੇ ਭੁੱਖ ਤੋਂ ਡਰਦਾ ਘਰ ਆ ਜਾਵੇਗਾ। ਉਹ ਐਸਾ ਨਹੀਂ, ਉਹ ਜ਼ਰੂਰ ਗੁਰੂ ਜੀ ਦਾ ਸਾਥ ਦੇਵੇਗਾ। ਦਿਨ ਲੰਘਦੇ ਗਏ। ਰਾਣੀ ਝਾਲਾਂ ਕੌਰ ਵਾਹਿਗੁਰੂ ਅੱਗੇ ਪ੍ਰਾਰਥਨਾ ਕਰਦੀ ਰਹੀ ਕਿ ਉਸ ਦਾ ਪੁੱਤਰ ਗੁਰੂ ਦਾ ਸੱਚਾ ਸਿੱਖ ਬਣਿਆ ਰਹੇ। ਤਿੰਨ ਮਹੀਨੇ ਪਿੱਛੋਂ ਆਖਰ ਰਾਣੀ ਨੂੰ ਖਬਰ ਮਿਲ ਗਈ। ਉਸ ਦੇ ਪੁੱਤਰ ਵਿਜੇ ਸਿੰਘ ਦਾ ਸਾਥੀ ਬਲਬੀਰ ਸਿੰਘ ਫੱਟੜ ਹੋ ਕੇ ਜੰਗ ਵਿੱਚੋਂ ਬਚ ਕੇ ਆ ਗਿਆ। ਉਸ ਨੇ ਦੱਸਿਆ ਕਿ ਸਰਸਾ ਨਦੀ ਦੇ ਕਿਨਾਰੇ ਵਿਜੇ ਸਿੰਘ ਦੁਸ਼ਮਣਾਂ ਨਾਲ ਯੁੱਧ ਕਰਦਾ ਹੋਇਆ ਗੁਰੂ ਜੀ ਦੇ ਸਨਮੁਖ ਸ਼ਹੀਦ ਹੋ ਗਿਆ ਹੈ। ਉਸ ਨੇ ਬਹੁਤ ਦਲੇਰੀ ਨਾਲ ਯੁੱਧ ਕੀਤਾ ਹੈ। ਇਕੱਲੇ ਨੇ ਕਈ ਦੁਸ਼ਮਣ ਮਾਰੇ ਮਾਰ ਦਿੱਤੇ, ਅੰਤ ਜ਼ਖਮੀ ਹੋ ਕੇ ਸ਼ਹੀਦ ਹੋ ਗਿਆ। ਗੁਰੂ ਜੀ ਨੇ ਉਸ ਦੀ ਬਹਾਦਰੀ ਦੀ ਬਹੁਤ ਉਸਤਤ ਕੀਤੀ ਸੀ। ਤੇਰਾ ਪੁੱਤਰ ਬੈਕੁੰਠ ਧਾਮ ਨੂੰ ਗਿਆ ਹੈ। ਮੈਨੂੰ ਅਫਸੋਸ ਹੈ ਕਿ ਮੈਂ ਸ਼ਹੀਦ ਨਹੀਂ ਹੋਇਆ, ਦੁਸ਼ਮਣਾਂ ਨਾਲ ਮੁਕਾਬਲਾ ਕਰਦਾ ਰਿਹਾ ਹਾਂ। ਗੁਰੂ ਜੀ ਚਮਕੌਰ ਤੋਂ ਅੱਗੇ ਨਿਕਲ ਗਏ ਹਨ, ਪਤਾ ਨਹੀਂ ਕਿੱਥੇ ਹਨ। ਝਾਲਾਂ ਕੌਰ ਨੇ ਸੁਣ ਲਿਆ, ਚੰਗੀ ਤਰ੍ਹਾਂ ਸੁਣ ਲਿਆ ਕਿ ਉਸ ਦਾ ਪੁੱਤਰ ਸ਼ਹੀਦ ਹੋ ਗਿਆ ਹੈ। ਇੱਕੋ ਪੁੱਤਰ, ਉਹ ਵੀ ਪਲੇਠੀ ਦਾ ਤੇ ਪਿਆਰ ਦਾ। ਰਤਾ ਦੁੱਖ ਨਹੀਂ ਕੀਤਾ, ਉਸ ਦਾ ਹਿਰਦਾ ਨਹੀਂ ਕੰਬਿਆ, ਉਸ ਨੂੰ ਗਸ਼ਾਂ ਨਹੀਂ ਪਈਆਂ। ਉਹ ਜ਼ੋਰ ਨਾਲ ਹੱਸੀ, ਤਾਲੀਆਂ ਮਾਰ-ਮਾਰ ਕੇ ਹੱਸੀ, ਜਿਸ ਤਰ੍ਹਾਂ ਕਦੀ ਦੌਰਾ ਪੈਣ ਉੱਤੇ ਪਾਗਲ ਹੱਸਦੇ ਹਨ। ਖਿੱਲੀਆਂ ਮਾਰ ਕੇ ਹੱਸਦੀ ਹੋਈ ਨੇ ਸਾਰੀਆਂ ਸਖੀਆਂ ਨੂੰ ਦੱਸਿਆ। ਜਦੋਂ ਉਹ ਕੋਲ ਆਈਆਂ ਤਾਂ ਉੱਚੀ ਸਾਰੀ ਕਹਿਣ ਲੱਗੀ, ਖੁਸ਼ੀ ਕਰੋ, ਮੈਂ ਅੱਜ ਸਪੁੱਤਰੀ ਹੋਈ ਹਾਂ। ਮੇਰਾ ਪੁੱਤਰ ਗੁਰੂ ਜੀ ਦੀ ਸੇਵਾ ਕਰਦਾ ਹੋਇਆ ਸ਼ਹੀਦ ਹੋ ਗਿਆ ਹੈ। ਉਹ ਜੀਵਨ ਸਫਲ ਕਰ ਗਿਆ ਹੈ। ਸੱਦੋ ਵਾਜੇ ਵਾਲਿਆਂ ਨੂੰ, ਸੱਦੋ, ਵਾਜਾ ਵਜਾਓ, ਗੁੜ ਵੰਡੋ, ਮੇਰਾ ਪੁੱਤਰ ਮੌਤ ਰਾਣੀ ਨੂੰ ਵਰ ਕੇ ਆਇਆ ਹੈ। ਧੰਨ ਰਾਣੀ ਝਾਲਾਂ ਕੌਰ ਤੇ ਧੰਨ ਉਸ ਦਾ ਸਿਦਕ। ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖੀ ਨੂੰ ਉਸ ਨੇ ਸਮਝਿਆ ਸੀ। ਉਹ ਕਿੰਨੀ ਚੰਗੀ ਤੇ ਕਿੰਨੇ ਉੱਚੇ ਜੀਵਨ ਵਾਲੀ ਸੀ। ਇਹੋ ਜਿਹੀਆਂ ਦੇਵੀਆਂ ਦੇ ਸਿਦਕਾਂ ਨੇ ਹੀ ਖਾਲਸਾ ਪੰਥ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।